ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਬੈਠ ਕੇ, ਗੁਰੂ ਦਰਬਾਰ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਧੰਨ ਧੰਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣਾ ਕਰ ਰਹੇ ਹਨ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਸਾਡੇ ਮਨ ਨੂੰ ਸਮਝਾਉਣਾ ਕਰ ਰਹੇ ਹਨ ਕਿ ਹੇ ਮਨ, ਪਰਮਾਤਮਾ ਦੀ ਸ਼ਰਨ ਪੈ ਕੇ ਉਸ ਦੇ ਨਾਮ ਦਾ ਧਿਆਨ ਧਰਿਆ ਕਰ, ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਸਿਮਰਿਆ ਕਰ। ਜਿਹ ਸਿਮਰਤ ਗਨਕਾ ਸੀ ਉਧਰੀ ਤਾਕੋ ਜਸ ਉਰ ਧਾਰੋ। ਜਿਸ ਤਰ੍ਹਾਂ ਪਰਮਾਤਮਾ ਦਾ ਨਾਮ ਸਿਮਰ ਕੇ ਜੋ ਗਨਕਾ ਸੀ ਉਸ ਦਾ ਉਧਾਰ ਹੋ ਗਿਆ ਸੀ। ਗਨਕਾ ਇੱਕ ਇਸਤਰੀ ਦਾ ਨਾਮ ਹੈ ਜੋ ਕਿ ਇੱਕ ਵੇਸਵਾ ਸੀ, ਜੋ ਦੇਹ ਵਪਾਰ ਦਾ ਧੰਦਾ ਕਰਦੀ ਸੀ, ਇੱਕ ਨਗਰ ਦੇ ਵਿੱਚ ਰਹਿੰਦੀ ਸੀ। ਉਸ ਗਨਕਾ ਦਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਆਪਣੀ ਗੁਰਬਾਣੀ ਦੇ ਵਿੱਚ ਵਰਣਨ ਕੀਤਾ ਹੈ ਕਿ ਜਿਸ ਤਰ੍ਹਾਂ ਗਨਕਾ ਪਰਮਾਤਮਾ ਦਾ ਨਾਮ ਸਿਮਰ ਕੇ ਮੁਕਤੀ ਦੀ ਦਾਤ ਉਸਨੇ ਪ੍ਰਾਪਤ ਕੀਤੀ। ਗਨਕਾ ਇੱਕ ਵੇਸਵਾ ਸੀ, ਇੱਕ ਨਗਰ ਦੇ ਵਿੱਚ ਰਹਿੰਦੀ ਸੀ, ਗਲਤ ਰਸਤੇ ਪਈ ਹੋਈ ਸੀ। ਸੋ ਇੱਕ ਰੱਬ ਦਾ ਪਿਆਰਾ ਫਕੀਰ ਜੰਗਲ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਿਆ ਕਰਦਾ ਸੀ। ਸੋ ਇੱਕ ਵਾਰ ਉਸ ਫਕੀਰ ਨੂੰ ਉਸ ਨਗਰ ਦੇ ਵਿੱਚ ਕੋਈ ਕੰਮ ਪੈ ਗਿਆ। ਉਹ ਫਕੀਰ ਨਗਰ ਦੇ ਵਿੱਚ ਕਿਸੇ ਕੰਮ ਕਾਰਨ ਆਇਆ ਤਾਂ ਉਸ ਸਮੇਂ ਮੀਂਹ ਹਨੇਰੀ ਆ ਗਿਆ। ਤਾਂ ਉਸ ਫਕੀਰ ਨੇ ਸੱਥ ਦੇ ਵਿੱਚ ਬੈਠੇ ਜੋ ਲੋਕ ਸੀ ਉਹਨਾਂ ਨੂੰ ਪੁੱਛਿਆ ਕਿ ਮੈਂ ਕੋਈ ਸ਼ਰਨ ਲੈਣੀ ਹੈ, ਮੀਂਹ ਬਹੁਤ ਆ ਗਿਆ ਹੈ, ਮੈਨੂੰ ਕਿਸੇ ਧਰਮਸ਼ਾਲਾ ਦਾ ਪਤਾ ਦੱਸੋ, ਕਿਉਂਕਿ ਮੇਰੇ ਕੱਪੜੇ ਵੀ ਗਿੱਲੇ ਹੋ ਗਏ ਹਨ, ਠੰਡ ਦਾ ਮੌਸਮ ਹੈ, ਮੈਂ ਰਾਤ ਕੱਟਣੀ ਹੈ, ਮੈਨੂੰ ਕਿਸੇ ਧਰਮਸ਼ਾਲਾ ਦਾ ਪਤਾ ਦੱਸੋ।
ਕਿਉਂਕਿ ਜਿਸ ਨਗਰ ਦੇ ਵਿੱਚ ਅਜਿਹੋ ਅਜਿਹੀ ਇਸਤਰੀ ਰਹਿੰਦੀ ਹੋਵੇ ਜੋ ਦੇਹ ਵਪਾਰ ਦਾ ਧੰਦਾ ਕਰਦੀ ਹੋਵੇ, ਤਾਂ ਲੋਕ ਉਸ ਦਾ ਬਹੁਤ ਮਜ਼ਾਕ ਉਡਾਉਂਦੇ ਹਨ। ਕਿਉਂਕਿ ਕਈ ਲੋਕ ਇਹੋ ਜਿਹੇ ਜੋ ਕੰਮ ਹਨ ਉਹ ਮਜਬੂਰ ਵਸ ਹੋ ਕੇ ਕਰਦੇ ਹਨ। ਤਾਂ ਜੋ ਉਸ ਨਗਰ ਦੇ ਲੋਕ ਸੀ ਉਹ ਗਨਕਾ ਦਾ ਬਹੁਤ ਮਜ਼ਾਕ ਉਡਾਉਂਦੇ ਸਨ। ਤਾਂ ਜਦੋਂ ਉਸ ਫਕੀਰ ਨੇ ਧਰਮਸ਼ਾਲਾ ਦਾ ਪਤਾ ਪੁੱਛਿਆ ਕਿ ਮੈਂ ਰਾਤ ਕੱਟਣੀ ਹੈ, ਤਾਂ ਉਹਨਾਂ ਨੇ ਉਸ ਨੂੰ ਗਨਕਾ ਦੇ ਘਰ ਭੇਜ ਦਿੱਤਾ। ਜਦੋਂ ਫਕੀਰ ਗਨਕਾ ਦੇ ਘਰ ਦੇ ਵੱਲ ਗਿਆ, ਤਾਂ ਜਦੋਂ ਉਹ ਗਨਕਾ ਦੇ ਘਰ ਦੇ ਵਿੱਚ ਪੈਰ ਪਾਉਣ ਲੱਗਿਆ, ਤਾਂ ਉਸਨੇ ਜਦੋਂ ਘਰ ਦਾ ਮਾਹੌਲ ਦੇਖਿਆ ਤਾਂ ਉਸਨੇ ਆਪਣਾ ਕਦਮ ਪਿੱਛੇ ਲੈ ਲਿਆ, ਉਹ ਵਾਪਸ ਤੁਰਨ ਲੱਗਿਆ। ਤਾਂ ਗਨਕਾ ਨੇ ਜਦੋਂ ਦੇਖਿਆ ਕਿ ਕੋਈ ਰੱਬ ਦਾ ਪਿਆਰਾ ਆਇਆ ਸੀ ਅਤੇ ਮੇਰੇ ਦਰ ਤੋਂ ਮੁੜ ਗਿਆ, ਤਾਂ ਗਨਕਾ ਉਸ ਫਕੀਰ ਦੇ ਪਿੱਛੇ ਤੁਰ ਪਈ, ਉਸ ਦੇ ਚਰਨ ਫੜ ਲਏ। ਗਨਕਾ ਉਸ ਫਕੀਰ ਨੂੰ ਕਹਿਣ ਲੱਗੀ ਕਿ ਮੇਰੇ ਘਰ ਬਹੁਤ ਪਾਪੀ ਮਨੁੱਖ ਆਉਂਦੇ ਹਨ, ਜਿਨ੍ਹਾਂ ਨੂੰ ਗਲਤ ਕੰਮ ਕਰਨ ਦੀ ਲਾਲਸਾ ਹੈ, ਅਜਿਹੇ ਲੋਕ ਮੇਰੇ ਘਰ ਬਹੁਤ ਆਉਂਦੇ ਹਨ, ਪਰ ਅੱਜ ਮੇਰੇ ਘਰ ਕੋਈ ਰੱਬ ਦਾ ਪਿਆਰਾ ਆਇਆ ਸੀ, ਪਰ ਮੈਂ ਉਹ ਮੇਰੇ ਘਰੋਂ ਵਾਪਸ ਪਰਤ ਗਿਆ। ਤਾਂ ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਉਸ ਰੱਬ ਦੇ ਨਾਲ, ਉਸ ਪਰਮਾਤਮਾ ਦੇ ਨਾਲ ਮਿਲਾ ਦਿਓ। ਤਾਂ ਉਸ ਫਕੀਰ ਨੇ ਗਨਕਾ ਨੂੰ ਕਿਹਾ ਕਿ ਭਾਈ, ਜੋ ਤੂੰ ਕੰਮ ਕਰਦੀ ਹੈ ਉਹ ਬਹੁਤ ਮਾੜਾ ਕਰਮ ਹੈ, ਤੂੰ ਚੰਗੇ ਕਰਮ ਕਰਿਆ ਕਰ। ਤਾਂ ਉਸ ਗਨਕਾ ਨੇ ਕਿਹਾ ਕਿ ਮੈਨੂੰ ਪਰਮਾਤਮਾ ਦਾ ਨਾਮ ਦਿਓ, ਮੈਨੂੰ ਦੱਸੋ ਕਿ ਮੈਂ ਕਿਸ ਤਰ੍ਹਾਂ ਉਸ ਪਰਮਾਤਮਾ ਦੇ ਨਾਲ ਜੁੜਨਾ ਕਰਾਂ। ਤਾਂ ਉਸ ਫਕੀਰ ਨੇ ਗਨਕਾ ਨੂੰ ਇੱਕ ਤੋਤਾ ਦੇ ਦਿੱਤਾ ਕਿ ਭਾਈ, ਤੂੰ ਇਸ ਤੋਤੇ ਨੂੰ ਆਪਣੇ ਕੋਲ ਰੱਖ, ਇਹ ਤੋਤਾ ਸਵੇਰੇ ਰਾਮ ਦਾ ਨਾਮ ਜਪਦਾ ਹੈ, ਇਹ ਤੋਤਾ ਬੋਲਣ ਵਾਲਾ ਹੈ, ਇਹ ਸਵੇਰੇ ਉੱਠਣ ਸਾਰ ਪਰਮਾਤਮਾ ਦਾ ਨਾਮ ਸਿਮਰਦਾ ਹੈ, ਰਾਮ ਰਾਮ ਦਾ ਉਚਾਰਨ ਕਰਦਾ ਹੈ। ਤੂੰ ਇਹ ਕੰਮ ਕਰਨਾ ਹੈ ਕਿ ਤੂੰ ਇਸ ਨੂੰ ਸਵੇਰੇ ਉੱਠ ਕੇ ਉਸ ਪਰਮਾਤਮਾ ਦਾ ਨਾਮ ਜਪਾਉਣਾ ਹੈ, ਆਪ ਵੀ ਜਪਣਾ ਹੈ ਤੇ ਇਸ ਤੋਤੇ ਨੂੰ ਵੀ ਉਸ ਪਰਮਾਤਮਾ ਦਾ ਨਾਮ ਜਪਾਉਣਾ ਹੈ। ਤਾਂ ਗਨਕਾ ਨੇ ਸਤ ਵਚਨ ਕਹਿ ਕੇ ਉਹ ਤੋਤਾ ਲੈ ਲਿਆ।
ਤੇ ਹੁਣ ਉਹ ਸਵੇਰੇ ਉੱਠਦੀ ਹੈ, ਇਸ਼ਨਾਨ ਕਰਦੀ ਹੈ ਅਤੇ ਉਸ ਤੋਤੇ ਨੂੰ ਉਸ ਪਰਮਾਤਮਾ ਦਾ ਨਾਮ ਜਪਾਉਂਦੀ ਹੈ, ਰਾਮ ਰਾਮ ਦਾ ਜਾਪ ਕਰਾਉਂਦੀ ਹੈ। ਤਾਂ ਇਸ ਤਰ੍ਹਾਂ ਉਸ ਗਨਕਾ ਦਾ ਉਸ ਤੋਤੇ ਦੇ ਨਾਲ ਬਹੁਤ ਪਿਆਰ ਪੈ ਗਿਆ ਅਤੇ ਪਰਮਾਤਮਾ ਦੇ ਨਾਮ ਦੇ ਨਾਲ ਵੀ ਗਨਕਾ ਦਾ ਪਿਆਰ ਪੈ ਗਿਆ। ਹੁਣ ਗਨਕਾ ਨੂੰ ਜਦੋਂ ਟਾਈਮ ਲੱਗਦਾ ਹੈ, ਉਹ ਤੋਤੇ ਨੂੰ ਪਰਮਾਤਮਾ ਦਾ ਨਾਮ ਜਪਾਉਣ ਲੱਗ ਜਾਂਦੀ ਹੈ। ਪਤਾ ਨਹੀਂ ਲੱਗਦਾ ਕਿੰਨਾ ਸਮਾਂ ਲੰਘ ਗਿਆ। ਜੋ ਗਲਤ ਕੰਮਾਂ ਦੇ ਵਿੱਚ ਗਨਕਾ ਪਈ ਹੋਈ ਸੀ, ਉਸ ਕੰਮਾਂ ਦੇ ਵੱਲੋਂ ਉਹਦਾ ਮਨ ਹਟਣਾ ਸ਼ੁਰੂ ਹੋ ਗਿਆ। ਗਲਤ ਸੰਗਤ ਦੇ ਵਿੱਚੋਂ, ਭੈੜੇ ਕਰਮਾਂ ਦੇ ਵਿੱਚੋਂ ਗਨਕਾ ਦਾ ਮਨ ਹਟਣਾ ਸ਼ੁਰੂ ਹੋ ਗਿਆ। ਉਹ ਪਰਮਾਤਮਾ ਦਾ ਨਾਮ ਸਿਮਰਦੀ ਹੈ ਅਤੇ ਨਾਲ ਹੀ ਉਸ ਤੋਤੇ ਨੂੰ ਨਾਮ ਜਪਾਉਂਦੀ ਹੈ। ਕਈ ਦਿਨ ਲੰਘ ਪਏ, ਤਾਂ ਜਦੋਂ ਇੱਕ ਸਵੇਰ ਉਹ ਉੱਠੀ, ਇਸ਼ਨਾਨ ਕੀਤਾ, ਤਾਂ ਜੋ ਤੋਤਾ ਉਸਨੇ ਪਿੰਜਰੇ ਦੇ ਵਿੱਚ ਪਾਇਆ ਹੋਇਆ ਸੀ, ਰਾਤ ਨੂੰ ਉਸ ਪਿੰਜਰੇ ਦੇ ਵਿੱਚ ਇੱਕ ਸੱਪ ਆ ਗਿਆ। ਉਸ ਸੱਪ ਨੇ ਉਸ ਤੋਤੇ ਨੂੰ ਡੰਗ ਮਾਰ ਦਿੱਤਾ ਅਤੇ ਉਹ ਤੋਤਾ ਪਿੰਜਰੇ ਦੇ ਵਿੱਚ ਹੀ ਮਰ ਗਿਆ ਅਤੇ ਸੱਪ ਵੀ ਉਸੇ ਪਿੰਜਰੇ ਦੇ ਵਿੱਚ ਬੈਠ ਗਿਆ। ਹੁਣ ਜਦੋਂ ਗਣਕਾ ਸਵੇਰੇ ਉੱਠਦੀ ਹੈ ਇਸ਼ਨਾਨ ਕਰਕੇ, ਕਿਉਂਕਿ ਉਹਦਾ ਨਿਤ ਦਾ ਕਰਮ ਹੈ ਕਿ ਤੋਤੇ ਨੂੰ ਨਾਮ ਜਪਾਉਣਾ ਹੈ। ਉਹ ਜਦੋਂ ਤੋਤੇ ਨੂੰ ਨਾਮ ਜਪਾਉਣ ਵਾਸਤੇ ਪ੍ਰਮਾਤਮਾ ਦਾ ਨਾਮ ਸਿਮਰਦੀ ਹੈ ਤਾਂ ਤੋਤਾ ਬੋਲਦਾ ਨਹੀਂ ਹੈ, ਤੋਤੇ ਦੀ ਆਵਾਜ਼ ਨਹੀਂ ਆਉਂਦੀ। ਤਾਂ ਗਨਕਾ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਤੋਤਾ ਅੱਜ ਸੁੱਤਾ ਪਿਆ ਹੈ, ਇਹ ਅਜੇ ਉੱਠਿਆ ਨਹੀਂ ਹੈ। ਤਾਂ ਜਦੋਂ ਗਨਕਾ ਨੇ ਆਪਣਾ ਹੱਥ ਉਸਦੇ ਪਿੰਜਰੇ ਦੇ ਵਿੱਚ ਪਾਇਆ ਤਾਂ ਜੋ ਸੱਪ ਸੀ ਉਸਨੇ ਗਨਕਾ ਨੂੰ ਕੱਟ ਲਿਆ। ਨਾਲ ਹੀ ਜੋ ਗਨਕਾ ਸੀ ਉਸ ਪਰਮਾਤਮਾ ਦਾ ਨਾਮ ਸਿਮਰ ਰਹੀ ਹੈ, ਉਸ ਦੇ ਮੁਖ ਦੇ ਵਿੱਚ ਪਰਮਾਤਮਾ ਦਾ ਨਾਮ ਹੈ। ਨਾਮ ਸਿਮਰਦੇ ਸਿਮਰਦੇ ਉਸ ਗਨਕਾ ਦਾ ਉਸ ਗਨਕਾ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਸ ਦੇ ਮੁਖ ਦੇ ਵਿੱਚ ਪਰਮਾਤਮਾ ਦਾ ਨਾਮ ਸੀ। ਕਿਉਂਕਿ ਸਤਿਗੁਰੂ ਜੀ ਕਹਿੰਦੇ ਕਿ ਜਿਹੜਾ ਅੰਤ ਵੇਲੇ ਪਰਮਾਤਮਾ ਦਾ ਨਾਮ ਸਿਮਰਦਾ ਹੈ। ਕਈ ਲੋਕ ਅੰਤ ਵੇਲੇ ਆਪਣੇ ਬੱਚਿਆਂ ਨੂੰ ਦੇਖਦੇ ਹਨ ਕਿ ਮੇਰੇ ਬੱਚਿਆਂ ਦਾ ਕੀ ਬਣੇਗਾ। ਜਿਹੜੇ ਅੰਤ ਵੇਲੇ ਪਰਮਾਤਮਾ ਦਾ ਨਾਮ ਸਿਮਰਦੇ ਹਨ ਤਾਂ ਸਤਿਗੁਰੂ ਜੀ ਕਹਿੰਦੇ ਉਹਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਦਾ ਮੇਲ ਪਰਮਾਤਮਾ ਦੇ ਨਾਲ ਹੋ ਜਾਂਦਾ ਹੈ। ਇਸੇ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਨੇ ਵੀ ਆਪਣੇ ਸ਼ਬਦ ਦੇ ਰਾਹੀਂ ਇਹੀ ਸਮਝਾਉਣਾ ਕੀਤਾ ਹੈ ਕਿ ਜਿਸ ਤਰ੍ਹਾਂ ਗਨਕਾ ਨੇ ਪਰਮਾਤਮਾ ਦਾ ਨਾਮ ਸਿਮਰ ਕੇ ਉਸ ਪ੍ਰਭੂ ਪਰਮਾਤਮਾ ਨੂੰ ਪਾ ਲਿਆ, ਤਾਂ ਸਾਨੂੰ ਵੀ ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਪੈ ਕੇ ਉਸ ਪਰਮਾਤਮਾ ਦਾ ਨਾਮ ਸਾਨੂੰ ਸਿਮਰਨਾ ਚਾਹੀਦਾ ਹੈ, ਤਾਂ ਕਿ ਜੋ ਸਾਡਾ ਇਹ ਜਨਮ ਹੈ, ਇਹ ਜੀਵਨ ਹੈ, ਇਹ ਸਵਰ ਜਾਵੇ। ਕਿਉਂਕਿ ਆਪਾਂ ਪਹਿਲਾਂ ਵੀ ਵਿਚਾਰਾਂ ਕਰਦੇ ਹਾਂ ਕਿ ਮੌਤ ਇੱਕ ਦਿਨ ਸਭ ਨੂੰ ਆਉਣੀ ਹੈ, ਪਰ ਇਹ ਨਹੀਂ ਪਤਾ ਕਿ ਸਾਡੀ ਮੌਤ ਕਿਸ ਤਰ੍ਹਾਂ ਲਿਖੀ ਹੋਈ ਹੈ। ਪਰ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਜਿਹੜੀ ਸਾਡੀ ਮੌਤ ਹੈ ਉਹ ਸੌਖੀ ਹੋ ਜਾਵੇਗੀ। ਇਸੇ ਤਰ੍ਹਾਂ ਸਤਿਗੁਰੂ ਜੀ ਵਾਰ-ਵਾਰ ਆਪਣੀ ਗੁਰਬਾਣੀ ਦੇ ਵਿੱਚ ਆਪਣੇ ਸ਼ਬਦਾਂ ਦੇ ਰਾਹੀਂ ਸਾਨੂੰ ਹਰ ਰੋਜ਼ ਇਹ ਸਮਝਾਉਣਾ ਕਰਦੇ ਹਨ ਕਿ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਪਰਮਾਤਮਾ ਦੀ ਸ਼ਰਨ ਦੇ ਵਿੱਚ ਪੈ ਕੇ ਸਾਨੂੰ ਹਰ ਰੋਜ਼ ਉਸ ਪਰਮਾਤਮਾ ਦਾ ਨਾਮ ਸਾਨੂੰ ਸਿਮਰਨਾ ਚਾਹੀਦਾ ਹੈ, ਤਾਂ ਜੋ ਸਾਡਾ ਇਸ ਦੁਨੀਆ ਤੇ ਆਇਆ ਸਾਡਾ ਜਨਮ ਹੈ ਉਹ ਸਵਰ ਸਕੇ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।